ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ ਅੱਜ ਆਪਾਂ ਬਣਾਵਾਂਗੇ ਆਲੂ ਦੇ ਪਰੌਂਠੇ। ਅਤੇ ਉਹਦੇ ਬਾਅਦ ਜਿਹੜਾ ਸਮਾਨ ਲਿਆ ਸੀ ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਜਿਹੜਾ ਸਮਾਨ ਇਹ ਇਹ ਸਾਰਾ ਆਪਾਂ ਆਟੇ ਦੇ ਵਿੱਚ ਗੁੰਨ ਲਵਾਂਗੇ, ਕਿਉਂਕਿ ਕਈ ਵਾਰੀ ਆਪਣੇ ਘਰੇ ਪ੍ਰਾਹੁਣੇ ਵਗੈਰਾ ਆ ਜਾਂਦੇ ਆ, ਤਾਂ ਇਕੱਲੇ ਇਕੱਲੇ ਜਿਹੜੇ ਪਰੌਂਠਾ ਪਰੌਂਠੇ ਦੇ ਵਿੱਚ ਆਲੂ ਨਹੀਂ ਭਰ ਹੁੰਦੇ। ਇਸ ਲਈ ਆਪਾਂ ਜਿਹੜਾ ਆਲੂ ਦਾ ਸਮਾਨ, ਆਲੂ ਪਰੌਂਠੇ ਦਾ ਸਮਾਨ ਆ, ਉਹ ਸਾਰਾ ਆਪਾਂ ਗੁੰਨ ਲਵਾਂਗੇ ਆਟੇ ਦੇ ਵਿੱਚ ਹੀ। ਅਤੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਗੁੰਨ ਕੇ ਅਤੇ ਹੌਲੀ ਹੌਲੀ ਮਲ ਕੇ ਆਟੇ ਨੂੰ ਵਿੱਚੇ ਆਲੂ, ਵਿੱਚੇ ਪਿਆਜ਼ ਵਗੈਰਾ, ਵਿੱਚੇ ਹਰੀਆਂ ਮਿਰਚਾਂ ਅਤੇ ਵਿੱਚੇ ਆਪਣਾ ਲੂਣ ਵਗੈਰਾ, ਮਸਾਲੇ ਵਗੈਰਾ ਜਿਹੜੇ ਪਾਏ ਆਪਾਂ, ਉਹ ਸਾਰੇ ਗੁੰਨ ਕੇ ਉਸ ਤੋਂ ਬਾਅਦ ਜਿਹੜਾ ਮਸਾਲਾ ਆਪਾਂ ਤਿਆਰ ਕਰਨਾ ਆ, ਉਹਨੂੰ ਆਪਾਂ ਹੌਲੀ ਹੌਲੀ ਆਟੇ ਵਿੱਚ ਗੁੰਨ ਲੈਣਾ ਅਤੇ ਗੁੰਨਣ ਤੋਂ ਬਾਅਦ ਆਪਣਾ ਜਿਹੜਾ ਆਟਾ ਉਹ ਆਪਣਾ ਤਿਆਰ ਹੋ ਜਾਊਗਾ। ਹਾਂਜੀ, ਉਸ ਤੋਂ ਬਾਅਦ ਆਪਾਂ ਬਣਾਵਾਂਗੇ ਪਰੌਂਠੇ। ਹਾਂਜੀ, ਅਤੇ ਪਰੌਂਠੇ ਹੌਲੀ ਹੌਲੀ ਲਾ ਕੇ ਆਪਾਂ ਇਹਦੇ ਪਰ ਡਾਲਡਾ ਘੀ ਲਾ ਕੇ, ਤੁਸੀਂ ਦੇਸੀ ਘੀ ਜਿਹੜਾ ਮਰਜ਼ੀ ਤੁਸੀਂ ਲਾ ਸਕਦੇ ਹੋ। ਹਾਂਜੀ, ਅਤੇ ਜਿਹੜੇ ਸਾਡੇ ਪਰੌਂਠੇ ਆ ਉਹ ਲਹਿ ਰਹੇ ਨੇ ਜੀ। ਹਾਂਜੀ, ਅਤੇ ਹੌਲੀ ਹੌਲੀ ਪਰੌਂਠੇ ਜਦ ਬਣ ਜਾਣਗੇ, ਆਪਾਂ ਇਹਨਾਂ ਨੂੰ ਖਾਣੇ ਵਾਲੀ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜੇ ਪਰੌਂਠੇ ਆ ਉਹ ਬਹੁਤ ਹੀ ਵਧੀਆ ਬਣੇ ਆ। ਅਤੇ ਇਸ ਤਰੀਕੇ ਨਾਲ ਪਰੌਂਠੇ ਬਣਾਇਆ ਕਰੋ ਜੇ ਤੁਹਾਡੇ ਘਰੇ ਚਾਰ ਜਾਂ ਪੰਜ ਪ੍ਰਾਹੁਣੇ ਆ ਜਾਣ ਦਾ ਜਾਂ ਦੋ ਜਾਂ ਤਿੰਨ ਆ ਜਾਣ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰੋ। ਧੰਨਵਾਦ।